ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। PRTC ਦਾ ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੇ, ਹਾਏ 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 ਹਾਏ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਟਰਾਂਸਪੋਰਟ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਘਟੀਆ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਘਟੀਆ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ।
ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੱਚੇ ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਟਰਾਂਸਪੋਰਟ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਟਰਾਂਸਪੋਰਟ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਲਜੀਤ ਭੁੱਲਰ ਮੁਰਦਾਬਾਦ,
ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਕਿਸ ਸੰਬੰਧ ਵਿੱਚ ਗੇਟ ਰੈਲੀ ਕੀਤੀ ਗਈ?
ਜਿਹੜੀਆਂ ਅੱਜ ਸਾਡੀ ਗੇਟ ਰੈਲੀ ਆਈ, ਪੂਰੇ ਪੰਜਾਬ 'ਚ ਗੇਟ ਰੈਲੀ ਕਰਨ ਦਾ ਕਾਰਨ ਇਹ ਆ ਕਿ ਪਿਛਲੇ ਸਮੇਂ 'ਚ ਜੋ ਸਰਕਾਰ ਜਾਂ ਮੈਨੇਜਮੈਂਟ ਨਾਲ ਸਾਡੀਆਂ ਮੀਟਿੰਗਾਂ ਹੋਈਆਂ, ਸਾਡੀਆਂ ਮੰਗਾਂ ਨੂੰ ਉਹਨਾਂ ਉੱਥੇ ਕਿਹਾ ਕਿ ਤੁਹਾਡੀਆਂ ਮੰਗਾਂ ਜਿਹੜੀ ਜਾਇਜ਼ ਮੰਗਾਂ ਹੈ ਤੇ ਸਾਨੂੰ ਕੁਝ ਸਮਾਂ ਦਿੱਤਾ ਜਾਵੇ। ਇਸ ਗੱਲ ਵਾਸਤੇ ਉਹਨਾਂ ਸਾਡੇ ਕੋਲ 2 ਮਹੀਨੇ ਸਮਾਂ ਮੰਗਿਆ ਸੀ, ਪਰ ਅੱਜ 4 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਜਿਹੜੀ ਕਮੇਟੀ ਇਹਨਾਂ ਬਣਾਈਆਂ ਸੀ, ਜਿਵੇਂ ਕੰਡੀਸ਼ਨਾਂ ਸੋਧ, ਤਨਖਾਹ 'ਚ ਇਕਸਾਰਤਾ ਤੇ ਜਿਹੜੇ ਵਰਕਸ਼ਾਪ ਦੀਆਂ ਛੁੱਟੀਆਂ ਬਾਰੇ ਜਿਹੜੀਆਂ ਇਹਨਾਂ ਕਮੇਟੀਆਂ ਬਣਾਈਆਂ ਸੀ, ਉਹ ਕੁੰਭਕਰਨ ਦੀ ਨੀਂਦ ਸੌਂ ਗਈਆਂ ਸੀ ਸ਼ਾਇਦ ਕਿ ਜੇ ਵਰਕਰਾਂ ਨੇ ਸਮਾਂ ਸਾਨੂੰ ਦਿੱਤਾ ਹੈ ਤੇ ਅਸੀਂ ਉਸ ਤੋਂ ਬਾਅਦ ਉਹਨਾਂ ਕੋਈ ਵੀ ਕੰਮ ਨਹੀਂ ਕੀਤਾ, ਜਿਹਦੇ ਰੋਸ ਵਜੋਂ ਤੇ ਵਰਕਰਾਂ 'ਚ ਭਾਰੀ ਰੋਸ ਪਾਇਆ ਗਿਆ, ਕਿਉਂਕਿ ਕਮੇਟੀ ਕੁੰਭਕਰਨ ਦੀ ਨੀਂਦ ਸੁੱਤੀ ਪਈ ਸੀ। ਉਸ ਕਰਕੇ ਅਸੀਂ ਪਿਛਲੇ ਸਮੇਂ 'ਚ ਸਰਕਾਰ ਨੂੰ ਤੇ ਮੈਨੇਜਮੈਂਟ ਨੇ ਕੋਈ ਲੈਟਰ ਕੱਢਿਆ ਸੀ ਕਿ ਅਸੀਂ ਆਪਦੇ ਸੰਘਰਸ਼ ਜਾਰੀ ਕਰਾਂਗੇ, ਪਰ ਸਰਕਾਰ ਵੱਲੋਂ ਕੋਈ ਮੀਟਿੰਗ ਨਹੀਂ ਕੀਤੀ। ਅੱਜ ਸਾਡੀ ਗੇਟ ਰੈਲੀ ਏ। 3 ਤਰੀਕ ਨੂੰ ਅਸੀਂ ਜਲੰਧਰ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਏ, ਉਹਦੇ 'ਚ ਅਸੀਂ ਜਾ ਕੇ ਜਿਹੜਾ ਆਪ ਸਰਕਾਰ ਦਾ, ਜਿਵੇਂ ਅਸੀਂ ਪਹਿਲਾਂ ਪਿਛਲੇ ਸਮੇਂ 'ਚ ਜਦੋਂ ਕਾਂਗਰਸ ਸਰਕਾਰ ਸੀ, ਸਾਡੀਆਂ ਉਹਨਾਂ ਮੰਗਾਂ ਨਹੀਂ ਮੰਨੀਆਂ ਸੀ, ਉਹਨਾਂ ਵਿਰੋਧ ਕੀਤਾ ਸੀ, ਉੱਦਾਂ ਹੀ ਅਸੀਂ ਬੜੇ ਚਾਵਾਂ ਨਾਲ ਆਪ ਸਰਕਾਰ ਬਣਾਈ ਸੀ ਤੇ ਪਰ ਇਹਨਾਂ ਸਾਡੇ ਅਸੀਂ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰੀ। ਹੁਣ ਅਸੀਂ ਇਹਨਾਂ ਦਾ ਜਲੰਧਰ ਜਿਮਨੀ ਚੋਣ 'ਚ ਜਾ ਕੇ ਵਿਰੋਧ ਕਰਾਂਗੇ ਤੇ 22 ਤਰੀਕ ਤੋਂ ਅਸੀਂ ਆਪਦੇ ਮੁਕੰਮਲ ਹੜਤਾਲ ਤੇ ਜਾਵਾਂਗੇ, ਜਿੰਨੇ ਵੀ ਆਊਟਸੋਰਸਿੰਗ ਕੰਟਰੈਕਟ ਕਰਮਚਾਰੀ ਨੇ, ਤੇ ਆਪਦੀਆਂ ਮੰਗਾਂ ਲਾਗੂ ਕਰਵਾਵਾਂਗੇ।
ਅੱਜ ਦੀ ਗੇਟ ਰੈਲੀ ਦਾ ਮੁੱਖ ਮਕਸਦ ਪੰਜਾਬ ਸਰਕਾਰ ਤੇ ਮੈਨੇਜਮੈਂਟ ਵੱਲੋਂ ਸਾਡੀਆਂ ਪਿਛਲੇ ਲੰਬੇ ਸਮੇਂ ਤੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਾ ਕਰਨ ਕਰਕੇ ਅਸੀਂ ਕਰ ਰਹੇ ਹਾਂ, ਕਿਉਂਕਿ ਪੰਜਾਬ ਸਰਕਾਰ ਤੇ ਮੈਨੇਜਮੈਂਟ ਨੇ ਪਿਛਲੇ ਦਿਨੀਂ ਜੋ ਅਸੀਂ ਹੜਤਾਲ ਕੀਤੀ ਸੀ, ਅਸੀਂ ਪ੍ਰਦਰਸ਼ਨ ਕੀਤੇ ਸੀ, ਉਸ ਸਬੰਧ ਵਿੱਚ ਮੈਨੇਜਮੈਂਟ ਨੇ ਤੇ ਪੰਜਾਬ ਸਰਕਾਰ ਨੇ ਸਾਡੇ ਤੋਂ 2 ਮਹੀਨੇ ਦਾ ਸਮਾਂ ਮੰਗਿਆ ਸੀ, ਸਾਨੂੰ ਤੁਸੀਂ 2 ਮਹੀਨੇ ਦਾ ਸਮਾਂ ਦਿਓ, ਅਸੀਂ ਕਮੇਟੀਆਂ ਬਣਾ ਕੇ ਤੁਹਾਡੀ ਹੱਕੀ ਤੇ ਜਾਇਜ਼ ਮੰਗਾਂ ਅਸੀਂ ਇਹਨਾਂ ਨੂੰ ਲਾਗੂ ਕਰਾਂਗੇ। ਪਰੰਤੂ ਉਸ ਮੀਟਿੰਗ ਤੋਂ ਕਮੇਟੀਆਂ ਦੀ ਮੀਟਿੰਗ ਨੂੰ 4 ਮਹੀਨੇ ਦਾ ਸਮਾਂ ਹੋ ਚੁੱਕਿਆ। ਕਮੇਟੀਆਂ ਨੇ ਸਿਰਫ 2 ਮੀਟਿੰਗਾਂ ਕੀਤੀਆਂ ਤੇ ਕੋਈ ਵੀ ਇਨਪੁਟ ਜਾਰੀ ਨਹੀਂ ਕੀਤਾ, ਕੋਈ ਵੀ ਹਦਾਇਤਾਂ ਨਹੀਂ ਜਾਰੀ ਕੀਤੀਆਂ ਵੀ ਇਸ ਤਰ੍ਹਾਂ ਕੱਚੇ ਮੁਲਾਜ਼ਮ ਪੱਕੇ ਹੋ ਸਕਦੇ ਆ। ਯਾਨੀ ਕਮੇਟੀਆਂ ਕੁੰਭਕਰਨ ਦੀ ਨੀਂਦ ਸੌਂ ਗਈਆਂ। ਇਹਨਾਂ ਕਮੇਟੀਆਂ ਤੇ ਪੰਜਾਬ ਸਰਕਾਰ ਨੂੰ ਜਗਾਉਣ ਖਾਤਰ ਅਸੀਂ ਹੱਕੀ ਤੇ ਜਾਇਜ਼ ਮੰਗਾਂ ਨੂੰ ਲਾਗੂ ਕਰਾਉਣ ਖਾਤਰ ਇਹ ਧਰਨੇ ਪ੍ਰਦਰਸ਼ਨ ਕਰ ਰਹੇ ਹਾਂ, ਜਿਸ ਦਾ ਅੱਜ ਇਸ ਦੇ ਸੰਬੰਧ ਵਿੱਚ ਅਸੀਂ ਅੱਜ ਸਮੂਹ PRTC roadways ਦੇ ਗੇਟ ਤੇ ਗੇਟ ਰੈਲੀਆਂ ਕਰਕੇ ਪੰਜਾਬ ਸਰਕਾਰ ਨੂੰ ਅਸੀਂ ਜਗਾ ਰਹੇ ਹਾਂ ਤੇ ਅਗਲੇ ਦਿਨ ਹੀ ਜਲੰਧਰ ਜਿਮਨੀ ਚੋਣਾਂ, ਅਸੀਂ ਸਰਕਾਰ ਨੂੰ ਜਗਾਉਣਾ ਚਾਹੁੰਦੇ, ਜੇ ਤੁਸੀਂ ਮੁਲਾਜ਼ਮਾਂ ਦੀਆਂ ਮੰਗਾਂ ਨਹੀਂ ਮੰਨਦੇ ਤੇ ਅਸੀਂ ਤੁਹਾਡੇ ਜਿੱਥੇ ਵੀ ਤੁਸੀਂ ਜਿਮਨੀ ਚੋਣ ਕੈਂਡੀਡੇਟ ਖੜ੍ਹਾ ਕਰੋਗੇ, ਅਸੀਂ ਉੱਥੇ ਜਾ ਕੇ ਵਿਰੋਧ ਪ੍ਰਦਰਸ਼ਨ ਕਰਾਂਗੇ ਤੇ ਲੋਕਾਂ ਨੂੰ ਜਗਾਵਾਂਗੇ ਵੀ ਆਮ ਆਦਮੀ ਦੀ ਸਰਕਾਰ ਇੱਕ ਲਾਰੇਬਾਜ਼ ਸਰਕਾਰ ਆ, ਇਹਨੂੰ ਸੁੱਤੀ ਸਰਕਾਰ ਨੂੰ ਵੋਟਾਂ ਨਾ ਪਾਓ, ਕੋਈ ਚੱਜ ਦਾ ਕੈਂਡੀਡੇਟ ਚੁਣੋ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ।